नाम है?
डॉक्टर मेघा सिंह।
आ, कहाँ से आप?
राजेंद्रा हॉस्पिटल ब्लड बैंक से।
तो आप ब्लड बैंक के आज एच ओ डी बन के यहाँ पे आए हो, क्या कहना है, कितने यूनिट हो चुके हैं और कितने
अभी तक twenty five to thirty donations हुई हैं, हमारी एक्सपेक्टेशन सेवेंटी प्लस हैं।
बॉयज एंड गर्ल्स हैं?
एटीन प्लस जो भी इंडिविजुअल्स हैं, एटीन टू सिक्सटी के बीच, अगर आप हेल्दी हो तो आपको डोनेट करना चाहिए। एक आपकी एक डोनेशन तीन लोगों की जान बचा सकती है, तो अच्छी चीज़ है, करनी चाहिए डोनेशन।
ਨਾਮ ਹੈ?
ਮੀਨਾਕਸ਼ੀ।
ਕਿਹੜੀ ਸੰਸਥਾ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਸਰ, ਮੈਂ ਨਿਸ਼ਕਾਮ ਆਲ ਮੈਡੀਕਲ ਕੈਂਪ ਹੈਲਪਲਾਈਨ ਤੋਂ।
ਤੇ ਅੱਜ ਜੋ ਰੋਟਰੀ ਕਲੱਬ ਗ੍ਰੇਟਰ ਦੇ ਬਲੱਡ ਡੋਨੇਸ਼ਨ ਵਿੱਚ ਆਏ ਹੋ, ਕਿਸ ਤਰ੍ਹਾਂ ਦਾ ਇੰਤਜ਼ਾਮ ਹੈ ਔਰ ਕੀ ਚੱਲ ਰਿਹਾ ਹੈ?
ਬਹੁਤ ਵਧੀਆ ਰਿਸਪੌਂਸ ਹੈ ਸਰ। ਇੱਧਰ ਡੋਨਰ ਵੱਧ ਚੜ੍ਹ ਕੇ ਆ ਰਹੇ ਨੇ। ਹਜੇ ਤੱਕ ਬਾਰਾਂ ਵੱਜ ਚੁੱਕੇ ਹਨ, ਜਿਵੇਂ ਕਿ ਪੰਤਾਲੀ ਡੋਨਰ ਆਪਣੇ ਕੋਲ ਪ੍ਰੈਜ਼ੈਂਟ ਹੈਗੇ ਹੈ। ਬੜੀ ਖੁਸ਼ੀ ਖੁਸ਼ੀ ਸਭ ਦੇ ਰਹੇ ਨੇ। ਰਿਸਪੌਂਸ ਹੈ ਮੇਰੇ ਵੱਲੋਂ ਕਿ ਇਹ ਦੀਦੀ ਨੇ ਮੈਨੂੰ ਮੌਕਾ ਦਿੱਤਾ ਇੱਥੇ ਸੇਵਾ ਕਰਨ ਦਾ ਤੇ ਬਹੁਤ ਹੀ ਵਧੀਆ ਮੈਨੂੰ ਰਿਸਪੌਂਸ ਮਿਲ ਰਿਹਾ ਹੈ। ਸਭ ਨਾਲ ਮਿਲਣ ਦਾ ਮੌਕਾ ਮਿਲ ਰਿਹਾ, ਡਾਕਟਰਸ ਨਾਲ ਇੱਕ ਟੀਮ ਮਿਲ ਗਈ ਹੈ। ਮੈਨੂੰ ਬਹੁਤ ਅੱਛਾ ਸਪੋਰਟ ਜਾਂ ਫੀਲ ਹੋ ਰਿਹਾ ਹੈ, ਬਹੁਤ ਵਧੀਆ ਅੱਛਾ ਫੀਲ ਹੋ ਰਿਹਾ।
ਮੈਂ ਤਾਂ ਸਭ ਤੋਂ ਪਹਿਲਾਂ thanks ਕਰੂੰਗਾ ਪ੍ਰੈਜ਼ੀਡੈਂਟ ਮਿਸਟਰ ਸੁਧੀਰ ਤੇ ਸੈਕਟਰੀ ਮਿਸਟਰ ਮਨੋਜ ਮੋਦੀ ਕਿ ਇਹਨਾਂ ਨੇ ਮੈਨੂੰ ਇਨਵਾਈਟ ਕੀਤਾ ਇੱਥੇ ਐਜ਼ ਅ ਚੀਫ ਗੈਸਟ ਔਰ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਜੋ ਵੀ ਇਹਨਾਂ ਨੇ ਕੀਤਾ, ਇਹ ਬਹੁਤ ਹੀ ਵਧੀਆ ਅ, ਇੱਕ ਆਈਡੀਆ ਔਰ ਇੱਕ ਇਹ ਪਹਿਲਾਂ ਵੀ ਕਰਦੇ ਆ ਰਹੇ ਹੈ ਔਰ ਔਰ ਇਹ ਬਹੁਤ ਹੀ ਵਧੀਆ ਅਚੀਵਮੈਂਟ ਹੈ ਕਿ ਡਾਕਟਰਸ ਦੀ ਟੀਮਸ ਨੇ ਆ ਕੇ ਇੱਥੇ ਇੱਕ ਜਿਹੜਾ ਹੈ ਇਹ ਬਲੱਡ ਡੋਨੇਸ਼ਨ ਦਾ, ਬਲੱਡ ਕਲੈਕਟ ਕਰਨ ਦਾ ਜਿਹੜਾ ਉਹਨਾਂ ਨੇ ਉਹ ਕੀਤਾ ਹੈ, which is very good which is very good. Thank you.
ਸਭ ਤੋਂ ਪਹਿਲਾਂ ਤਾਂ ਮੈਂ ਕਲੱਬ ਦੇ ਪ੍ਰੈਜ਼ੀਡੈਂਟ ਡਾਕਟਰ ਸੁਰਿੰਦਰ ਜੀ, ਸੈਕਟਰੀ ਸ਼੍ਰੀ ਮੋਦੀ ਜੀ ਐਂਡ ਸਤਵਿੰਦਰ ਜੀ, ਜਿਨ੍ਹਾਂ ਨੇ ਸਾਨੂੰ ਇਹ ਇੱਥੇ ਮੇਰੀ ਐਸੋਸੀਏਸ਼ਨ, ਜਿਹਦਾ ਮੈਂ ਸੈਕਟਰੀ ਹਾਂ, All India Punjab National Bank Officer Association ਔਰ All India Bank Officer Confederation, ਜਿਹਦੇ ਵਿੱਚ ਮੇਰੇ ਕੋਲ ਚੌਦਾਂ ਬੈਂਕਸ ਆਉਂਦੇ ਨੇ, ਅ, ਉਹਨਾਂ ਦਾ ਮੈਂ ਪ੍ਰੈਜ਼ੀਡੈਂਟ ਹਾਂ ਸਟੇਟ ਦਾ। ਇਹਨਾਂ ਨੇ ਸਾਨੂੰ ਮੌਕਾ, ਹੁਕਮ ਹੋਏਗਾ ਇਹਨਾਂ ਦੇ ਕਲੱਬ ਵੱਲੋਂ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਮੇਰੀ ਟੀਮ ਦੇ ਦਸ ਬਾਰਾਂ ਮੈਂਬਰਸ ਇੱਥੇ ਆਏ ਨੇ, ਉਹ ਬਲੱਡ ਵੀ ਡੋਨੇਟ ਕਰ ਰਹੇ ਨੇ ਅੱਜ ਔਰ ਇਹਨਾਂ ਦੇ ਨਾਲ ਜੋ ਇਹਨਾਂ ਦੇ ਅੱਗੇ ਦੇ ਪ੍ਰੋਜੈਕਟ ਹੈ, ਹਮੇਸ਼ਾ ਹੀ ਅਸੀਂ ਖੜੇ ਰਹਾਂਗੇ। ਇਹਨਾਂ ਨੂੰ ਅੱਜ ਇਸ ਪਲੇਟਫਾਰਮ ਦੇ ਉੱਤੇ ਮੈਂ ਇਹਨਾਂ ਨੂੰ ਵਾਅਦਾ ਕਰਕੇ ਜਾਣਾ, doctor Sahib.
Thank you so much.
Myself is Manoj Modi, Secretary, Rotary Club Greater. ਅੱਜ ਦਾ ਜਿਹੜਾ ਮੁੱਖ ਉਪਰਾਲਾ ਹੈਗਾ ਸਾਡਾ ਬਲੱਡ ਡੋਨੇਸ਼ਨ ਕੈਂਪ ਹੈ ਤੇ ਉਹਦੇ 'ਚ ਅਸੀਂ ਬਹੁਤ ਹੀ ਉਤਸ਼ਾਹ ਨਾਲ ਸਾਡੀ ਸਾਰੀ ਟੀਮ ਲੱਗੀ ਹੋਈ ਹੈ।
ਤੇ ਜਿੱਦਾਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਦਾਨ ਜਿਹੜਾ ਹੈਗਾ ਮਹਾਦਾਨ ਦੇ ਕਾਊਂਟ ਹੋ ਰਿਹਾ ਔਰ ਇਹ ਤੋਂ ਉੱਪਰ ਕੋਈ ਦਾਨ ਨਹੀਂ ਹੈਗਾ। ਔਰ ਦੂਸਰੀ ਗੱਲ, ਜਿਹੜਾ ਬਲੱਡ ਹੈ ਉਹ ਕਿਤੇ ਵੀ ਕਿਸੇ ਇੰਡਸਟਰੀ 'ਚ ਨਹੀਂ ਬਣ ਰਿਹਾ, ਉਹ ਕਿਤੇ ਕੋਈ ਇਹਦਾ ਸਬਸਟੀਟਿਊਟ ਨਹੀਂ ਹੈਗਾ। ਇਹ ਬਲੱਡ ਦਾ ਹੀ ਕਹੂੰਗਾ ਕਿ ਸਾਡੇ ਜਿਹੜੇ ਮੈਂਬਰਸ ਤਾਂ ਐਸੋਸੀਏਟ ਹੈ ਹੀ ਹੈ, ਤੇ ਜਿੰਨੇ ਵੀ ਅੱਜ ਲੋਕ ਸਾਡੇ ਕੋਲ ਇੱਥੇ ਜੁੜੇ ਹੋਏ ਆ, ਉਹ ਕੋਈ ਨਾ ਕੋਈ ਐਨ ਜੀ ਓ ਦੇ ਤੌਰ 'ਤੇ ਜਾਂ ਸੋਸ਼ਲ ਐਕਟੀਵਿਟੀ ਦੇ ਤੌਰ 'ਤੇ ਉਹਨਾਂ ਨੂੰ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ, ਜਿਸ ਨਾਲ ਸਾਡੀ ਜਿਹੜੀ ਪਬਲਿਕ ਹੈ, ਗਰੀਬ ਪਬਲਿਕ ਹੈ ਜਾਂ ਜਿਹੜੀ ਨੀਡੀ ਪਬਲਿਕ ਹੈ, ਉਹਨਾਂ ਦੀ ਹੈਲਪ ਹੋ ਸਕੇ ਔਰ ਉਹਨਾਂ ਦਾ ਜਿਹੜਾ ਹੈਗਾ ਗੁਜ਼ਾਰਾ ਜਿਹੜਾ ਹੈ ਬੜੇ ਅੱਛੇ ਤਰੀਕੇ ਨਾਲ ਆਪਣਾ ਕਰ ਸਕਣ। ਅਸੀਂ ਵੀ ਉਹਨਾਂ ਦੀ ਹੈਲਪ ਲਈ ਅੱਗੇ ਆਉਂਦੇ ਰਹੀਏ। Thank you.
ਨਮਸਕਾਰ, ਮੈਂ doctor Surinder Kumar, President, Rotary Club Greater Rajpura, ਅੱਜ ਇਸ ਕਲੱਬ ਦੇ ਅਠਾਰ੍ਹਵੇਂ ਖੂਨਦਾਨ ਕੈਂਪ 'ਤੇ ਸਭ ਦਾ ਸਵਾਗਤ ਕਰਦਾ। ਇਹ ਜੋ ਕੈਂਪ ਹੈ, ਇਹਦਾ ਸਾਡੇ ਸਾਰੇ ਕਲੱਬ ਦੇ ਮੈਂਬਰਸ ਨੇ, ਸੀਨੀਅਰ ਸਾਡੇ ਮੈਂਬਰਸ ਨੇ ਔਰ ਸਾਰਿਆਂ ਨੇ ਮਿਲ ਕੇ ਉਪਰਾਲਾ ਕੀਤਾ ਹੈ ਅਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਬਹੁਤ ਸਾਡੇ ਧਰਮ ਦਾ, ਚਾਹੇ ਕਿਸੇ ਦਾ ਕੋਈ ਆਨੰਦ ਕਾਰਜ ਹੋਣਾ ਜਾਂ ਕਿਸੇ ਦੇ ਫੇਰੇ ਹੋਣੇ ਆ ਜਾਂ ਕਿ ਨਿਕਾਹ ਹੋਣਾ ਜਾਂ ਕ੍ਰਿਸਚੀਅਨ ਰੀਤੀ ਰਿਵਾਜ ਦੇ ਨਾਲ ਸ਼ਾਦੀ ਹੋਣੀ ਹੈ, ਹਰ ਤਰ੍ਹਾਂ ਦਾ ਜਿਸ ਤਰ੍ਹਾਂ ਸਾਡਾ ਸਾਡਾ ਦੇਸ਼ ਦਾ ਸ ਗੁ- ਗੁਲਦਸਤਾ ਹੈ, ਤਾਂ ਉਸੇ ਉਸੇ ਲਿਹਾਜ਼ ਨਾਲ ਅਸੀਂ ਉਸ ਚੀਜ਼ ਨੂੰ ਮੁੱਖ ਰੱਖ ਕੇ ਕਿਸੇ ਵੀ ਧਰਮ ਔਰ ਜਾਤੀ ਦੇ ਲੋਕ ਇੱਥੇ ਆ ਕੇ ਲੋੜਵੰਦ ਸ਼- ਆਪਣੀ ਬੇਟੀ ਦੀ ਸ਼ਾਦੀ ਸਾਡੇ ਸਹਿਯੋਗ ਨਾਲ ਕਰ ਸਕਦੇ ਆ। Thank you.